ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਘਰ ਦੇ ਵਿੱਚ ਦਹੀਂ, ਬਿਲਕੁਲ ਸੌਖੇ ਤਰੀਕੇ ਨਾਲ। ਇਹ ਆਪਣੇ ਕੋਲ ਫੁੱਲ ਕਰੀਮ ਦੁੱਧ ਆ, ਠੀਕ ਆ ਜੀ। ਇਹਨੂੰ ਆਪਾਂ ਪਹਿਲਾਂ ਵੀ ਉਬਾਲਾ ਦਿੱਤਾ ਹੋਇਆ ਸੀ ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਗਰਮ ਕਰਕੇ ਚੰਗੀ ਤਰ੍ਹਾਂ ਕੜਛੀ ਦੇ ਨਾਲ ਐਂ ਫੈਟਾਂਗੇ ਤਾਂ ਕਿ ਬਹੁਤ ਵਧੀਆ ਇਹਦੀ ਝੱਗ ਜਿਹੀ ਬਣ ਕੇ ਤਿਆਰ ਹੋ ਜਾਵੇ ਤੇ ਬਹੁਤ ਹੀ ਮਿੱਠਾ ਤੇ ਮਲਾਈਦਾਰ ਦਹੀਂ ਬਣਾ ਕੇ ਆਪਾਂ ਤਿਆਰ ਕਰਾਂਗੇ, ਠੀਕ ਆ ਜੀ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਦਹੀਂ ਨੂੰ ਬਣਾਓਗੇ ਨਾ, ਇੱਕ ਤਾਂ ਇਹਦੇ ਨਾਲ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ ਤੇ ਇੱਕ ਬਣਦਾ ਵੀ ਬਹੁਤ ਜ਼ਿਆਦਾ ਟੇਸਟੀ ਆ। ਤੇ 2 ਚਮਚੇ ਲਵਾਂਗੇ ਆਪਾਂ ਹੁਣ ਦਹੀਂ ਦੇ ਇੱਕ ਡੋਂਗੇ ਦੇ ਵਿੱਚ। ਇਹ ਬਿਲਕੁਲ ਫਰੈਸ਼ ਦਹੀਂ ਹੈ, ਠੀਕ ਹੈ ਜੀ। ਤੁਸੀਂ ਜਦੋਂ ਵੀ ਦਹੀਂ ਜਮਾਉਣਾ ਹੈਗਾ, ਦਹੀਂ ਨੂੰ ਪਹਿਲਾਂ ਚੈੱਕ ਜ਼ਰੂਰ ਕਰੋ। ਜੇ ਦਹੀਂ ਤੁਹਾਡਾ ਜ਼ਰੂਰਤ ਤੋਂ ਜ਼ਿਆਦਾ ਖੱਟਾ ਹੈ ਤਾਂ ਉਹਨੂੰ ਜਮਾਉਣ ਵਾਸਤੇ ਆਪਾਂ ਥੋੜ੍ਹਾ ਸਿਰਫ ਅੱਧਾ ਚਮਚਾ ਹੀ ਪਾਇਓ ਤੁਸੀਂ। ਤੇ ਜੇ ਤੁਹਾਡਾ ਦਹੀਂ ਬਿਲਕੁਲ ਵੀ ਖੱਟਾ ਨਹੀਂ ਹੈਗਾ ਤਾਂ ਤੁਸੀਂ ਉਹਨੂੰ 2 ਚਮਚੇ ਪਾ ਕੇ ਦਹੀਂ ਨੂੰ ਜਮਾ ਸਕਦੇ ਹੋ। ਲਓ ਜੀ, ਆਪਾਂ ਹੁਣ ਚੰਗੀ ਤਰ੍ਹਾਂ ਦਹੀਂ ਨੂੰ ਫੈਟ ਲਿਆ ਹੈ ਚਮਚੇ ਦੇ ਨਾਲ ਤੇ ਹੁਣ ਆਪਾਂ ਇਹਨੂੰ ਗਰਮ ਕੀਤਾ ਹੋਇਆ ਦੁੱਧ ਨੂੰ ਇਹਦੇ ਵਿੱਚ ਐਡ ਕਰ ਦਾਂਗੇ। ਦੁੱਧ ਤੁਹਾਡਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਠੰਡਾ। ਇਸ ਤਰੀਕੇ ਦੇ ਨਾਲ ਬਹੁਤ ਵਧੀਆ ਦਹੀਂ ਜੰਮ ਕੇ ਘਰ ਦੇ ਵਿੱਚ ਤਿਆਰ ਕਰਦੇ ਹਾਂ। ਤੇ ਹੁਣ ਆਪਾਂ ਸਾਰੇ ਦੁੱਧ ਨੂੰ ਇੱਕ ਡੋਂਗੇ ਦੇ ਵਿੱਚ ਐਡ ਕਰ ਦਾਂਗੇ। ਇਸ ਤਰੀਕੇ ਨਾਲ ਆਪਾਂ ਇਸ ਕਰਕੇ ਇਹਨੂੰ ਹੌਲੀ ਹੌਲੀ ਐਡ ਕਰਦੇ ਹਾਂ ਤਾਂ ਕਿ ਇਹਦੀ ਇੱਕ ਝੱਗ ਜਿਹੀ ਬਣ ਕੇ ਤਿਆਰ ਹੋ ਜਾਵੇ। ਤੇ ਹੁਣ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਤਾਂ ਕਿ ਦਹੀਂ ਤੇ ਦੁੱਧ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਹੁਣ ਆਪਾਂ ਇਹਨੂੰ ਪੂਰੀ ਰਾਤ ਚੰਗੀ ਤਰ੍ਹਾਂ ਢੱਕ ਕੇ ਰੱਖਾਂਗੇ, ਸਵੇਰ ਨੂੰ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਊਗਾ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਦਾਂਗੇ। ਆਪਾਂ ਇਹਦੇ ਵਿੱਚ ਕੋਈ ਵੀ ਐਕਸਟਰਾ ਚੀਜ਼ ਨਹੀਂ ਐਡ ਕੀਤੀ ਹੈਗੀ ਦਹੀਂ ਨੂੰ ਗਾੜ੍ਹਾ ਕਰਨ ਲਈ। ਇਹ ਬਿਲਕੁਲ ਫੁੱਲ ਕਰੀਮ ਦੁੱਧ ਤੋਂ ਹੀ ਤਿਆਰ ਕਰਕੇ ਆਪਾਂ ਤੁਹਾਨੂੰ ਦਿਖਾਵਾਂਗੇ। ਇਹਦੇ 'ਚ ਕੁਝ ਵੀ ਪਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਹੁਣ ਆਪਾਂ ਇਹਨੂੰ ਢੱਕ ਦਾਂਗੇ ਤੇ ਪੂਰੀ ਰਾਤ ਇਹ ਜੰਮੂਗਾ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਬਿਲਕੁਲ ਸੌਖੇ ਤਰੀਕੇ ਨਾਲ ਬਣਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਲਓ ਜੀ, ਪੂਰੀ ਰਾਤ ਆਪਾਂ ਇਹਨੂੰ ਬਣਾ ਕੇ ਰੱਖਿਆ ਸੀ, ਢੱਕ ਕੇ ਰੱਖਿਆ ਸੀ ਤੇ ਹੁਣ ਦੇਖੋ ਤੁਸੀਂ ਕਿੰਨਾ ਵਧੀਆ ਦਹੀਂ ਜੰਮ ਕੇ ਤਿਆਰ ਹੋ ਗਿਆ, ਬਿਲਕੁਲ ਮਲਾਈਦਾਰ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀਗਾ ਤੇ ਦਹੀਂ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਤੇ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਲੱਸੀ। ਦਹੀਂ ਦੀ ਮਿੱਠੀ ਲੱਸੀ ਘਰ ਦੇ ਵਿੱਚ ਤੁਸੀਂ ਤਿਆਰ ਕਰੋ, ਬਹੁਤ ਹੀ ਟੇਸਟੀ ਹੁੰਦੀ ਆ। ਸਾਰੇ ਦਹੀਂ ਨੂੰ ਆਪਾਂ ਇੱਕ ਵੱਡੇ ਟੋਪੀ ਦੇ ਵਿੱਚ ਕੱਢ ਲਿਆ ਹੈ ਤੇ ਇੱਕ ਕੌਲੀ ਪਾਈ ਆਪਾਂ ਇਹਦੇ ਵਿੱਚ ਚੀਨੀ ਦੀ। ਮਿੱਠਾ ਤੁਸੀਂ ਵੱਧ ਘੱਟ ਕਰ ਸਕਦੇ ਹੋ ਆਪਣੇ ਸਵਾਦ ਅਨੁਸਾਰ। ਆਪਾਂ ਇਹ ਮਿੱਠੀ ਲੱਸੀ ਬਣਾ ਕੇ ਤਿਆਰ ਕਰ ਰਹੇ ਹਾਂ, ਜਿਹੜੀ ਆਪਾਂ ਬਾਜ਼ਾਰ ਦੇ ਵਿੱਚ ਪੀ ਕੇ ਆਉਂਦੇ ਹੁੰਦੇ ਹਾਂ। ਬਹੁਤ ਹੀ ਵਧੀਆ ਟੇਸਟੀ ਤੇ ਕਰੀਮੀ ਮਲਾਈਦਾਰ। ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਇੱਕ ਚਮਚੇ ਦੇ ਨਾਲ ਦਹੀਂ ਨੂੰ ਪਹਿਲਾਂ ਫੈਟ ਲਾਂਗੇ, ਕਿਉਂਕਿ ਆਪਾਂ ਇਹਦੇ ਵਿੱਚ ਚੀਨੀ ਪਾਈ ਹੋਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਛੋਟੇ ਛੋਟੇ ਟੁਕੜੇ ਬਰਫ਼ ਦੇ ਐਡ ਕਰਾਂਗੇ ਇਸ ਤਰੀਕੇ। ਇਹ ਬਿਲਕੁਲ ਪੰਜਾਬੀ ਸਟਾਈਲ ਨਾਲ ਆਪਾਂ ਤੁਹਾਨੂੰ ਲੱਸੀ ਬਣਾਉਣੀ ਸਿਖਾਈ ਹੈ, ਕਿਉਂਕਿ ਸਾਡੇ ਹਮੇਸ਼ਾ ਇਸ ਤਰ੍ਹਾਂ ਦੀ ਲੱਸੀ ਬਣਾ ਕੇ ਹੀ ਪੀਤੀ ਜਾਂਦੀ ਹੈ। ਤੇ ਹੁਣ ਇੱਕ ਗ੍ਰਾਈਂਡਰ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ 1-2 ਮਿੰਟ ਹੀ ਫੈਟਣਾ, ਠੀਕ ਹੈ ਜੀ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਕਰਨਾ ਹੈਗਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧਾ ਕੁ ਕਿਲੋ ਦੁੱਧ ਦਾ।
ਦੁੱਧ ਆਪਣਾ ਠੰਡਾ ਕੀਤਾ ਹੋਇਆ ਸੀ, ਗਰਮ ਕਰਕੇ ਆਪਾਂ ਉਹਨੂੰ ਠੰਡਾ ਕਰ ਲਿਆ ਸੀ ਤੇ ਅੱਧਾ ਕਿਲੋ ਆਪਾਂ ਇਹਦੇ ਵਿੱਚ ਦੁੱਧ ਨੂੰ ਐਡ ਕਰ ਦਿੱਤਾ ਹੈ। ਤੇ ਹੁਣ 1 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਦਹੀਂ ਦੇ ਵਿੱਚ ਮਿਕਸ ਕਰ ਦਾਂਗੇ। ਸਿਰਫ ਆਪਾਂ 1-2 ਮਿੰਟ ਹੀ ਗ੍ਰਾਈਂਡਰ ਚਲਾਇਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਨਹੀਂ ਚਲਾਉਣਾ, ਨਹੀਂ ਤਾਂ ਇਹ ਦਹੀਂ ਆਪਣਾ ਮੱਖਣ ਹੀ ਬਣ ਜਾਊਗਾ, ਦਹੀਂ ਦੀ ਲੱਸੀ ਨਹੀਂ ਬਣ ਕੇ ਤਿਆਰ ਹੋਣੀ। ਲਓ ਜੀ, ਬਹੁਤ ਵਧੀਆ ਆਪਾਂ ਨੂੰ ਇਸ ਤਰੀਕੇ ਨਾਲ ਫੈਟ ਲਿਆ। ਇਹਦੇ ਨਾਲ ਆਪਣੀ ਚੀਨੀ ਜਿਹੜੀ ਵੀ ਆਪਾਂ ਖੰਡ ਦੇ ਵਿੱਚ ਐਡ ਕੀਤੀ ਸੀ, ਉਹ ਵੀ ਚੰਗੀ ਤਰ੍ਹਾਂ ਘੁਲ ਗਈ ਹੈ ਤੇ ਬਹੁਤ ਵਧੀਆ ਠੰਡੀ ਠਾਰ ਇਹ ਲੱਸੀ ਬਣ ਕੇ ਤਿਆਰ ਹੋਈ ਹੈ ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨੂੰ ਸਾਰੀ ਨੂੰ ਕੱਢ ਦਾਂਗੇ, ਇੱਕ ਗਲਾਸ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਬਹੁਤ ਹੀ ਗਾੜ੍ਹੀ ਤੇ ਬਹੁਤ ਹੀ ਟੇਸਟੀ ਆਪਾਂ ਇਹ ਲੱਸੀ ਬਣਾ ਕੇ ਮਲਾਈਦਾਰ ਤਿਆਰ ਕੀਤੀ ਹੈ। ਤੁਸੀਂ ਚਾਹੋ ਤਾਂ ਇਹਨੂੰ ਜਿਹੜੀ ਮਰਜ਼ੀ ਫਰੂਟ ਜਾਂ ਡਰਾਈ ਫਰੂਟ ਨਾਲ ਬਣਾ ਕੇ ਖਾ ਸਕਦੇ ਹੋ, ਪੀ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ, ਠੀਕ ਹੈ ਜੀ। ਪਰ ਆਪਾਂ ਇਹ ਬਿਲਕੁਲ ਸਿੰਪਲ ਤਰੀਕੇ ਨਾਲ ਮਿੱਠੀ ਲੱਸੀ ਆਪਾਂ ਤੁਹਾਨੂੰ ਬਣਾ ਕੇ ਤਿਆਰ ਕੀਤੀ ਹੈ ਤੇ ਪੀਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਤੇ ਆਪਾਂ ਇਹਦੇ ਵਿੱਚ ਹੁਣ ਬਦਾਮ ਪਾਤੇ ਨੇ ਤੇ ਤੁਸੀਂ ਚਾਹੋ ਤਾਂ ਜਿਹੜਾ ਮਰਜ਼ੀ ਆਪਣਾ ਡਰਾਈ ਫਰੂਟ ਪਾ ਸਕਦੇ ਹੋ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਹੈ। ਲਓ ਜੀ, ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਬਣਾਓ, ਪਿਆਓ, ਗਰਮੀ ਦੀ ਰਾਹਤ ਮਿਲੂਗੀ ਤੇ ਬਹੁਤ ਹੀ ਟੇਸਟੀ, ਦਿਲ ਨੂੰ ਵੀ ਠੰਡੀ ਠਾਰ ਤੇ ਬਹੁਤ ਹੀ ਮਜ਼ਾ ਆਊਗਾ ਪੀਣ ਦੇ। ਤੇ ਤੁਸੀਂ ਇਹਨੂੰ ਬਾਰ-ਬਾਰ ਬਣਾਓਗੇ, ਕੋਈ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਤੇ ਇਸ ਤਰੀਕੇ ਨਾਲ ਤੁਸੀਂ ਹੁਣ ਸਾਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਤਰੀਕੇ ਨਾਲ ਬਣਾ ਕੇ ਤਿਆਰ ਕਰਦੇ ਹੋ ਤੇ ਬਹੁਤ ਵਧੀਆ। ਲਓ ਜੀ, ਆਪਣੀ ਸਾਰੀ ਲੱਸੀ ਬਣ ਕੇ ਤਿਆਰ ਆ, ਠੰਡੀ ਠਾਰ ਤੇ ਬਹੁਤ ਹੀ ਟੇਸਟੀ। ਮਿੱਠੀ ਲੱਸੀ ਨੂੰ ਬਣਾਉਣਾ ਬਹੁਤ ਸੌਖੀ ਗੱਲ ਆ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਬਹੁਤ ਵਧੀਆ ਤਰੀਕੇ ਨਾਲ ਤੁਸੀਂ ਘਰ ਦੇ ਵਿੱਚ ਦਹੀਂ ਦੇ ਵਿੱਚ ਬਣਾ ਕੇ ਖੁਦ ਦਹੀਂ ਤਿਆਰ ਕਰੋ ਤੇ ਬਹੁਤ ਵਧੀਆ tasty ਲੱਸੀ ਬਣਾਓ ਤੇ ਪੀਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ।